ਪਿਆ।
हाँ, आप बुलाइए, ਸਤਿ ਸ੍ਰੀ ਅਕਾਲ इधर को।
ਉਹ ਪਰੇ ਹੋ ਜਾ, ਉਹ ਤੇ ਸੱਪ ਵੜਿਆ ਹੋਇਆ।
हाँ दीदी, बुलाइए।
ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਦੇਖੋ ਜੀ, ਹੁਣ ਕਾਫੀ ਦਿਨ ਹੋ ਗਏ ਲਗਾਤਾਰ ਇੰਨੀ ਜ਼ਿਆਦਾ ਬਾਰਿਸ਼ ਪੈਂਦੀ ਆ ਨਾ, ਬਾਰਿਸ਼ ਤਾਂ ਨਾ ਹਟਣ ਦਾ ਨਾਮ ਨਹੀਂ ਲੈਂਦੀ ਹੈਗੀ। ਇਹਦੇ ਹਿਸਾਬ ਨਾਲ ਨਾ ਜੇ ਇਸ ਤਰ੍ਹਾਂ ਹੀ ਮੀਂਹ ਪਈ ਗਿਆ ਨਾ, ਸਾਡੇ ਤਾਂ ਫਿਰ ਕੋਠੇ ਨਾ ਬਹੁਤ ਜ਼ਿਆਦਾ ਚੋਣਗੇ। ਦੇਖੋ ਜੀ, ਜਿੱਥੇ ਮੈਂ ਖੜੀ ਆ ਨਾ, ਇੱਥੇ ਨਾ ਨਾਲੇ ਲੈਂਟਰ ਲੱਗਿਆ ਹੋਇਆ ਏ ਤੇ ਸਾਡਾ ਨਾ ਸਾਰਾ ਹੀ ਬਰਾਂਡਾ ਇੰਨਾ ਜ਼ਿਆਦਾ ਚੋਂਦਾ ਨਾ, ਇੱਥੇ ਖੇਤੀਬਾੜੀ ਦਾ ਜਿੰਨਾ ਵੀ ਸਮਾਨ ਪਿਆ ਏ, ਹੋਰ ਮੱਝਾਂ ਦਾ ਦਾਣਾ ਪਿਆ ਏ ਤੇ ਪਹਿਲਾਂ ਰੇਹ ਵੀ ਰੱਖਿਆ ਹੋਇਆ ਤਾਂ ਉਹ ਸਾਰਾ ਹੀ ਰੇਹ ਸਾਡਾ ਭਿੱਜ ਗਿਆ ਏ। ਦੇਖੋ ਜੀ, ਫੇਰ ਜਦ ਇਸ ਤਰ੍ਹਾਂ ਮੀਂਹ ਪਈ ਜਾਂਦਾ ਨਾ, ਬਿਲਕੁਲ ਵੀ ਨਾ ਰੁਕਦਾ ਨਹੀਂ ਨਾ ਹੈਗਾ ਮੀਂਹ, ਤੇ ਲੈਂਟਰ ਤਾਂ ਬਹੁਤ ਜ਼ਿਆਦਾ ਨਾ ਪਹਿਲਾਂ ਤਾਂ ਗੱਬੇ ਤੇ ਚੋਂਦਾ ਤਾਂ ਫੇਰ ਆਲੇ ਦੁਆਲੇ ਸਾਈਡਾਂ ਤੇ ਬਹੁਤ ਜ਼ਿਆਦਾ ਪਾਣੀ ਨਾ ਟਿੱਪ ਟਿੱਪ ਬਸ ਸਾਰੀ ਦਿਹਾੜੀ ਨਾ ਬਸ ਗਿਰੀ ਜਾਂਦਾ ਏ। ਦੇਖੋ ਜੀ, ਫੇਰ ਅਸੀਂ ਉਹਨਾਂ ਨੂੰ ਫੋਨ ਕਰਿਆ ਜਿਹੜੇ ਉੱਪਰ ਨਾ ਇਹਦੇ ਮਟੀਰੀਅਲ ਜਿਹਾ ਪਾਉਣੇ ਹੁੰਦੇ ਆ ਵੀ ਜਿਹੜੀਆਂ ਕਦੇ ਲੈਂਟਰ ਪਰ ਤੇੜਾਂ ਜਿਹੀਆਂ ਫਟ ਜਾਂਦੀਆਂ ਨਾ, ਤੇ ਉਹ ਦੇਖ ਕੇ ਗਏ। ਉਹ ਕਹਿੰਦੇ ਵੀ ਤੇੜਾਂ ਬਹੁਤ ਜ਼ਿਆਦਾ ਫਟੀਆਂ ਹੋਈਆਂ ਏ, ਵੀ ਤੁਹਾਡਾ ਨਾ ਜਿਹੜਾ ਇਹ ਬਰਾਂਡੇ ਦਾ ਲੈਂਟਰ ਆ ਨਾ ਉਹ ਫੁੱਲ ਗਿਆ ਏ, ਵੀ ਫੁੱਲਣ ਦੇ ਨਾਲ ਨਾ ਵੀ ਇਹ ਜਿਹੜਾ ਮਟੀਰੀਅਲ ਇਹਨੇ ਕੰਮ ਨਹੀਂ ਕਰਨਾ ਹੈਗਾ, ਵੀ ਤੁਹਾਨੂੰ ਆਪਾਂ ਇੱਕ ਹੋਰ ਸਲਾਹ ਦਿੰਦੇ ਆ। ਦੇਖੋ ਜੀ, ਸਾਨੂੰ ਉਹਨਾਂ ਦੀ ਮਿਸਤਰੀ ਦੀ ਸਲਾਹ ਉਹ ਵੀ ਵਧੀਆ ਲੱਗੀ ਆ। ਉਹ ਕਹਿੰਦਾ ਵੀ ਤੁਸੀਂ ਕੋਠੇ ਦੇ ਉੱਪਰ ਨਾ ਟਾਈਲਾਂ ਲਵਾ ਦਿਓ, ਟਾਈਲਾਂ ਲਵਾਉਣ ਨਾਲ ਨਾਲ ਤਾਂ ਕਹਿੰਦਾ ਵੀ ਜਿਹੜੀਆਂ ਤੇੜਾਂ ਹੋਣਗੀਆਂ ਉਹ ਵੀ ਐਂ ਚੰਗੀ ਤਰ੍ਹਾਂ ਸੀਮਿੰਟ ਨਾਲ ਭਰ ਜਾਣਗੀਆਂ, ਵੀ ਟਾਈਲਾਂ ਦੇ ਨਾਲ ਲਾਉਣ ਨਾਲ ਨਾ ਇੱਕ ਫਾਇਦਾ ਹੋਰ ਹੋ ਜਾਊਗਾ ਵੀ ਕੋਠੇ ਦੀ ਸਫਾਈ ਵੀ ਹੋ ਜਾਊਗੀ, ਵੀ ਬਿਲਕੁਲ ਵੀ ਕੋਠੇ ਪਰ ਨਾ ਪਾਣੀ ਨਹੀਂ ਖੜੂਗਾ, ਵੀ ਪਾਣੀ ਵੀ ਐਨ ਰੁੜਿਆ ਜਾਊਗਾ, ਵੀ ਨਾ ਤੁਹਾਡਾ ਨਾ ਆਹ ਜਿਹੜਾ ਕੋਠਾ ਚੋਂਦਾ ਵੀ ਇਹ ਬਿਲਕੁਲ ਨਹੀਂ ਚੋਊਗਾ। ਦੇਖੋ ਜੀ, ਉਹਦੇ ਵਾਸਤੇ ਨਾ ਫਿਰ ਆਪਾਂ ਨੇ ਨਾ ਖਰਚਾ ਕਰੇ ਦਿੱਤਾ ਏ। ਦੇਖੋ, ਆਪਾਂ ਨੇ ਇੱਧਰ ਲਿਆ ਕੇ ਨਾ ਟਾਈਲਾਂ ਰੱਖ ਦਿੱਤੀਆਂ ਨੇ। ਹੁਣ ਜੇ ਮੌਸਮ ਠੀਕ ਹੋਊਗਾ ਤਾਂ ਕਿਤੇ ਆ ਕੇ ਮਿਸਤਰੀ ਲੱਗੂਗਾ, ਤੇ ਆਪਾਂ ਨੇ ਸੀਮੈਂਟ ਵੀ, ਰੇਤਾ ਵੀ, ਸਾਰਾ ਕੁਝ ਲਿਆ ਕੇ ਸਮਾਨ ਪਹੁੰਚਦਾ ਕਰ ਦਿੱਤਾ ਘਰ ਦੇ ਵਿੱਚ। ਉਹ ਕਹਿੰਦੇ ਵੀ ਜਿੱਦਣ ਮੌਸਮ ਹੋਇਆ ਨਾ ਸਾਫ਼, ਫਿਰ ਅਸੀਂ ਆ ਜਾਣਾ ਹੈ। ਦੇਖੋ ਜੀ, ਬਹੁਤ ਜ਼ਿਆਦਾ ਨਾ ਸਮਾਨ ਦੀ ਇੰਨੀ ਜ਼ਿਆਦਾ ਬਰਬਾਦੀ ਹੋਈ ਪਈ ਹੈ ਨਾ, ਤੇ ਤੁਹਾਨੂੰ ਮੈਂ ਪਿੱਛੇ ਕਰਕੇ ਵੀ ਦਿਖਾਉਣੀ ਆ। ਦੇਖੋ, ਇੱਧਰ ਆਪਣੇ ਬਰਾਂਡੇ ਦੇ ਵਿੱਚ ਨਾ ਦੇਖੋ ਕਿੰਨਾ ਜ਼ਿਆਦਾ ਪਾਣੀ ਉਹ ਪਾਣੀ ਹੋਇਆ ਪਿਆ ਹੈ। ਇੱਥੇ ਸਾਡੇ ਨਾ ਰੇਹ ਦੇ ਥੈਲੇ ਰੱਖੇ ਹੋਏ ਤੇ ਯੂਰੀਏ ਦੇ, ਤੇ ਤੁਹਾਨੂੰ ਸਾਨੂੰ ਨਾ ਫਟਾਫਟ ਰੇਹ ਦੇ ਥੈਲੇ ਚੱਕਣੇ ਪਏ ਆ। ਦੇਖੋ ਕਿਹੜੇ ਹਿਸਾਬ ਨਾਲ ਇੰਨਾ ਉੱਪਰੋਂ ਨਾ, ਦੇਖੋ ਹੁਣ ਵੀ ਉਹਦੇ ਉੱਪਰ ਤੁਹਾਨੂੰ ਮੈਂ ਦਿਖਾਉਣੀ ਆ ਤੇ ਕਿਸ ਤਰ੍ਹਾਂ ਟਿੱਪ ਟਿੱਪ ਲੈਂਟਰ ਚੋਂਦਾ ਏ। ਚੋਂਦਾ ਵੀ ਉੱਥੇ ਆ ਜਿੱਥੇ ਪੱਖੇ ਦੇ ਕਨੈਕਸ਼ਨ ਆ ਨਾ, ਇਸ ਤਰ੍ਹਾਂ ਫਿਰ ਕਰੰਟ ਹੋਣ ਆਉਣ ਦਾ ਵੀ ਡਰ ਹੈ। ਦੇਖੋ ਆ ਸਾਰੀ ਕੰਧ ਨਾ ਉੱਪਰ ਤੱਕ ਇਸ ਤਰ੍ਹਾਂ ਹੀ ਸਾਰੇ ਕਿਤੇ ਪਾਣੀ ਆਉਂਦਾ ਏ। ਦੇਖੋ, ਪਾਣੀ ਚੋ ਚੋ ਕੇ ਨਾ ਢੋਲੀਆਂ ਦੇ ਹੇਠਾਂ ਤੱਕ ਨਾ ਸਾਰਾ ਆਪਣਾ ਬਰਾਂਡਾ ਨਾ ਗਿੱਲਾ ਹੋਇਆ ਪਿਆ ਏ। ਦੇਖੋ ਜੀ, ਬਹੁਤ ਜ਼ਿਆਦਾ ਨੁਕਸਾਨ ਕੀਤਾ ਹੋਇਆ ਮੀਂਹ ਨੇ। ਮੈਂ ਤਾਂ ਹੁਣ ਆਏਂ ਕਹਿੰਦੀ ਆ, ਮੇਰੀ ਗੱਲ ਸੁਣ, ਬਾਹਰ ਤਾਂ ਪੈਂਦਾ ਮੀਂਹ ਹੈ, ਤੂੰ ਹੁਣ ਟਰੈਕਟਰ ਪਰ ਕਾਹਦੇ ਸੱਜ ਧੱਜ ਕੇ ਬੈਠੀ ਆ?
बाय बाय। बैठी हुई है, देखिए टाइल्स दिखाने के लिए।
ਟਾਈਲਾਂ ਤਾਂ ਚੱਲ ਆਪਣੇ ਘਰਾਂ ਪਹੁੰਚ ਗਈਆਂ ਨਾ, ਵਧੀਆ ਪਹੁੰਚ ਗਈਆਂ, ਤੇ ਮਿਸਤਰੀ ਆਊਗਾ ਤਾਂ ਕਿਤੇ ਕੰਮ ਚੱਲਣਾ ਆਪਣੇ ਟਾਈਲਾਂ ਦਾ।
ਉਹ ਤਾਂ ਪਹਿਲਾਂ ਡੱਬਿਆਂ 'ਚ ਨਾ, ਜਿਵੇਂ ਡੱਬਿਆਂ ਦੇ ਵਿੱਚ ਪੈਕਿੰਗ ਨਹੀਂ ਕਰਦੇ ਹੁੰਦੇ ਹੈਗੇ, ਉਹ ਤਾਂ ਇਸ ਤਰ੍ਹਾਂ ਸਾਰੇ ਟਾਈਲਾਂ ਨੂੰ ਨਾ ਵਿੱਚ ਪੈਕਿੰਗ ਕਰਕੇ ਧਰਨ ਲੱਗੇ ਤੇ ਟੈਂਪੂ ਦੇ ਵਿੱਚ। ਫਿਰ ਜਿਹੜੇ ਹਿਸਾਬ ਨਾਲ ਇੰਨਾ ਜ਼ਿਆਦਾ ਮੀਂਹ ਪੈਣ ਲੱਗ ਗਿਆ ਨਾ, ਉਹ ਕਹਿੰਦੇ ਫਿਰ ਗੱਤਾ ਗਿੱਲਾ ਹੋ ਜਾਣਾ। ਫਿਰ ਉਹਨਾਂ ਨੇ ਇਸ ਤਰ੍ਹਾਂ ਇਹਨਾਂ ਟੈਂਪੂ ਦੇ ਵਿੱਚ ਲੋਡ ਕਰਤਾ ਸਾਰਾ ਮਾਲ ਆ। ਤੇ ਟਾਈਲਾਂ ਬਹੁਤ ਵਧੀਆ ਨੇ, ਤਿੰਨ ਰੰਗ ਦੀਆਂ ਆਪਾਂ ਨੇ ਟਾਈਲਾਂ ਲਿਆ ਕੇ ਰੱਖੀਆਂ ਹੋਈਆਂ ਨੇ। ਬਸ ਹੁਣ ਤਾਂ ਮੀਂਹ ਹਟ ਜਵੇ ਜਾਂ ਮੌਸਮ ਸਾਫ਼ ਹੋਊਗਾ ਨਾ, ਜਦੇ ਲਾਉਣੀਆਂ ਸ਼ੁਰੂ ਕਰ ਦੇਣੀ ਹੈ। ਦੇਖ ਲੈ ਰੇਖਾ, ਲੈਂਟਰ ਵੀ ਨਹੀਂ ਛੱਡੇ ਹੈਗੇ ਮੀਂਹ ਨੇ, ਕਿਵੇਂ ਦੇਖ ਲੈ ਪਾਣੀ ਚੋਂਦਾ ਏ।
ਕੁਛ ਨਹੀਂ।
ਮੈਂ ਕਹਿੰਦੀ ਹੁਣ ਫੇਰ ਦੁਬਾਰੇ ਮੀਂਹ ਪੈਣਾ ਸ਼ੁਰੂ ਹੋ ਗਿਆ।
ਮੀਂਹ ਆਈ।
ਇੰਨਾ ਸ਼ੁਕਰ ਰੇਤਾ ਲਿਆ ਕੇ ਢੱਕਤਾ ਨਾ।
ਆਏ ਲਾਉਣਾ ਬੈਗ।
ਪਹਿਲਾਂ ਕਰਕੇ ਤਾਂ ਚੱਕ ਲਓ।
ਇੱਥੇ ਗੱਬੇ ਸਰੋਂ ਉਧਰ ਕਰਾਇਓ ਟਰਾਲੀ। ਗੱਬੇ ਸਰੋਂ ਕਰਨਾ ਨਹੀਂ ਕਿੰਨੇ ਹੋਇਆ। ਚਲੋ ਗਾਹਾਂ ਕਰੋ ਹੁਣ।
ਬੜਾ ਕਹਾ ਕਰ ਦੇ ਲੈਫਟ ਹਿੱਸਾ ਕਰ ਦੇ।
ਕਿੱਥੇ ਉਰੇ ਟਰਾਲੀ ਕਰਨਾ? ਆਹੋ, ਨਹੀਂ ਨਹੀਂ ਕਰਾ। ਪਰੇ ਕਰੋ ਨਾ, ਟਰੈਕਟਰ ਤੇ ਕਰਨਾ ਕਿਵੇਂ ਮੁੜੂਗਾ?
ਉਹ ਹੋ ਜਾਣਾ।
ਥੋੜਾ ਜਿਹਾ ਮੂਹਰੇ ਨੂੰ ਕਰ। ਬਸ। ਥੋੜਾ ਜਿਹਾ ਰਹਿ ਗਿਆ, ਉਹ ਕਰ ਲੈਣਾ ਤੂੰ। ਕਹੀ ਜਾ ਕੇ ਭਾਈ ਫੇਰ ਫੇਰ ਤੂੰ ਮਾਰ। ਥੋੜੀ ਨੀਵੀਂ ਕਰ ਲਾ ਬਸ, ਇੱਥੇ ਖੜਾ ਲਾ ਉਰੇ।
ਇਹ ਡਰਾਈਵਰ ਲਗਾਦਾ ਰੰਗੀਲਾ ਹੀ ਹੈ। ਹਾਏ ਹਾਏ, ਬਹੁਤ ਮੁਸ਼ਕਲ ਟਾਈਮ, ਅੱਧਾ ਘੰਟਾ ਲਾਤਾ ਪੂਰਾ। ਸਾਰਾ ਕੈਮਰੇ ਸਾਫ਼ ਹੁੰਦਾ।
ਬਾਕੀ ਬਾਤ ਉੱਥੇ ਦੇ ਆਇਆ, ਪੂਰੇ ਹੋ ਗਏ ਤੇਰੇ। ਠੀਕ ਹੈ। ਬੈਂਕ ਤੇ ਆ ਕੇ।
ਦੇਖੋ ਇੱਧਰ ਲੁਧਿਆਣੇ ਵਾਲੀ ਸਾਈਡ ਤੇ ਨਾ ਪੂਰਾ ਐਨ ਕਾਲਾ ਹੀ ਕਾਲਾ ਬੱਦਲ ਆ ਗਿਆ ਏ ਤੇ ਹੁਣ ਠੰਡੀ ਠੰਡੀ ਚੱਲਦੀ ਆ ਹਵਾ। ਦੇਖੋ ਜੀ, ਹੁਣ ਤਾਂ ਨਾ ਰੱਬ ਨੂੰ ਮੀਂਹ ਨਾ ਬਿਲਕੁਲ ਵੀ ਪਾਉਣਾ ਨਹੀਂ ਚਾਹੀਦਾ ਹੈਗਾ। ਜਿਹੜੇ ਹਿਸਾਬ ਨਾਲ ਇੰਨਾ ਜ਼ਿਆਦਾ ਹੜ੍ਹ ਆਏ ਹੋਏ ਆ ਨਾ, ਹੁਣ ਤਾਂ ਰੱਬ ਨਾ ਬਸ ਮਿਹਰ ਕਰੇ। ਦੇਖੋ ਜੀ, ਪਤਾ ਨਹੀਂ ਕੀ ਗੱਲ ਆ, ਬਸ ਇੱਕ ਦਿਨ ਦੀ ਧੁੱਪਾਂ ਨਿਕਲਦੀ ਆ, ਫੇਰ ਬੱਦਲ ਇੰਨਾ ਜ਼ਿਆਦਾ ਆਉਣਾ ਸ਼ੁਰੂ ਹੋ ਜਾਂਦਾ ਹੈ। ਐਤਕੀ ਤਾਂ ਨਾ ਮੌਸਮ ਬਿਲਕੁਲ ਵੀ ਸਾਫ਼ ਨਹੀਂ ਰਿਹਾ ਹੈਗਾ। ਦੇਖੋ ਦੇਖੋ ਸਹੀ ਕਿਹੜੇ ਹਿਸਾਬ ਨਾਲ ਬੱਦਲ ਆ ਰਿਹਾ ਇੱਧਰੋਂ। ਦੇਖ ਦੇਖ ਕੇ ਨਾ ਇਸ ਤਰ੍ਹਾਂ ਬੱਦਲ ਤੋਂ ਡਰ ਲੱਗਦਾ ਏ। ਇਹ ਤਾਂ ਫਿਰ ਸਾਰੀ ਦਿਹਾੜੀ ਨਾ ਇਸ ਤਰ੍ਹਾਂ ਹੀ ਮੀਂਹ ਪਈ ਜਾਣਾ ਫਿਰ। ਦੇਖੋ ਹੁਣ ਬੱਦਲ ਨਾ ਗਰਜਣ ਲੱਗ ਗਿਆ ਏ। ਕਿੰਨੀਆਂ ਕੁ ਰਹਿ ਗਈਆਂ ਟਾਈਲਾਂ ਉੱਪਰ ਕੋਠੇ ਪਰ ਚੜ੍ਹਨੇ ਨੂੰ? ਦੇਖੋ ਜੀ, ਮੀਂਹ ਨਾ ਰੁਕਣ ਦਾ ਨਾਂ ਨਹੀਂ ਲੈ ਰਿਹਾ ਹੈਗਾ, ਲਗਾਤਾਰ ਇਹ ਮੀਂਹ ਪੈ ਰਿਹਾ ਹੈ। ਹੈਂ ਇਹਨੇ ਕਿੱਥੇ ਹਟਣਾ ਅੱਜ, ਇਹਨੇ ਨਹੀਂ ਹਟਣਾ ਹੈਗਾ। ਦੇਖੋ ਜੀ, ਅੱਜ ਨਾ ਸਵੇਰੇ ਮਿਸਤਰੀ ਆਏ ਤੇ ਕਹਿੰਦੇ ਵੀ ਚਲੋ ਟਾਈਲਾਂ ਲਾ ਦਿੰਨੇ ਆ। ਦੇਖੋ ਜੀ, ਜਦੋਂ ਮਿਸਤਰੀ ਆਏ ਨਾ ਬਸ ਮੀਂਹ ਪੈਣਾ ਸ਼ੁਰੂ ਹੋ ਗਿਆ ਏ। ਉਹ ਕਹਿੰਦੇ ਫਿਰ ਅਸੀਂ ਐਂ ਕਰਾਂਗੇ, ਜੇ ਮੌਸਮ ਕੱਲ੍ਹ ਨੂੰ ਸਾਫ਼ ਰਿਹਾ ਨਾ ਵੀ ਸਵੇਰੇ ਆ ਕੇ ਕੰਮ ਕਰਾਂਗੇ, ਵੀ ਹੁਣ ਆਪਾਂ ਟਾਈਲਾਂ ਨੂੰ ਨਾ ਉੱਪਰ ਕੋਠੇ ਤੇ ਰੱਖ ਦਿੰਨੇ ਆ। ਦੇਖੋ ਜੀ, ਇਹਨਾਂ ਨੇ ਨਾ ਜਿੰਨਾ ਵੀ ਸਮਾਨ ਤਾਂ ਸਾਰਾ ਹੀ ਕੋਠੇ ਪਰ ਰੱਖਤਾ ਤਾ, ਬਸ ਮੀਂਹ ਤਾਂ ਨਾ ਰੁਕਣ ਦਾ ਨਾਂ ਨਹੀਂ ਲੈ ਰਿਹਾ ਹੈਗਾ।
ਇਹਨੂੰ ਤਾਂ ਸਿਉਂਕ ਲੱਗਾ ਹੈ ਟਾਇਲਾਂ ਨੂੰ।
ਤੇ ਦੇਖੋ ਜੀ, ਇੱਧਰ ਸਾਡਾ ਬਰਾਂਡਾ ਨਾ ਹੁਣ ਵੀ ਦੇਖੋ ਕਿੰਨਾ ਜ਼ਿਆਦਾ ਚੋਂਦਾ ਏ। ਦੇਖੋ ਗਿੱਲਾ ਹੀ ਗਿੱਲਾ ਹੋਇਆ ਪਿਆ ਸਾਰਾ ਹੀ ਫਰਸ਼ ਇਸ ਤਰ੍ਹਾਂ ਚੋਂਦਾ ਏ, ਬਹੁਤ ਜ਼ਿਆਦਾ ਬੁਰਾ ਹਾਲ ਹੈ।
ਮੇਰਾ ਕੀ ਆ, ਮੈਂ ਤਾਂ ਹੁਣੇ ਪਹਿਲੇ ਛਰੀ ਨਾਲ ਗਲੀ ਕੱਢ ਕੇ ਕੱਟ ਰਿਹਾ ਡੰਡਾ।
ਗੱਡ ਦੇ ਉੱਪਰ ਤਰਪਾਲ ਪਾ ਦੇ, ਉਹਨਾਂ ਦਾ ਕੰਮ ਤਾਂ ਚੱਲ ਪੂਗਾ।
सुनील ने पांच बोरी का माल बनवा दिया, अब बारिश आ गया हफ्ता में।
ਇਹਨੂੰ ਹੀ ਲਾ ਦੋ ਤੁਸੀਂ, ਟਾਈਲਾਂ ਲਾਉਣਾ ਆਪੇ ਲਾਊਗਾ।
हरा काट के मैं भी डाल।
ਇਹ ਸਾਰੇ ਕੰਮ ਨਾ ਇਹ ਪੁੱਠੇ ਕਰਦਾ ਏ। ਉਹ ਹੇਠਾਂ ਨਾ ਮੀਂਹ ਪੈਣ ਕਰਕੇ ਨਾ ਹਰਿਆਈ ਜੰਮ ਜਾਂਦੀ ਆ।
ਢਾਈ ਵਜੇ ਮੀਂਹ ਨੇ ਰੁਕ ਜਾਣਾ।
ਢਾਈ ਵਜੇ ਕਿਵੇਂ ਮੀਂਹ ਰੁਕ ਜੂਗਾ? ਵੱਜ ਤਾਂ ਤਿੰਨ ਗਏ। ਢਾਈ ਦਾ ਤਾਂ ਉੱਪਰ ਟਾਈਮ ਲੰਘ ਗਿਆ।
ਫੋਨ ਦੱਸ ਰਹਾ ਵੀ ਢਾਈ ਵਜੇ ਮੀਂਹ ਨੇ ਰੁਕਣਾ।
ਨਹੀਂ ਨਹੀਂ, ਫੋਨ ਫੋਨ ਦੀਆਂ ਗੱਲਾਂ ਪਰ ਬਿ- ਬਿਲਕੁਲ ਵੀ ਨਾ ਵਿਸ਼ਵਾਸ ਨਹੀਂ ਕਰਨਾ ਚਾਹੀਦਾ ਹੈਗਾ। ਅਸੀਂ ਤਾਂ ਕਰਦੇ ਨਹੀਂ ਹੈਗੇ ਵਿਸ਼ਵਾਸ।
ਮੇਰੇ ਕੋਲ ਮੈਸੇਜ ਆਇਆ ਸੀ ਵੀ ਢਾਈ ਵਜੇ।
ਨਹੀਂ ਨਹੀਂ, ਢਾਈ ਵਜੇ ਮੀਂਹ ਕਿਵੇਂ ਰੁਕੂਗਾ?
वो कुछ नहीं होता है, ऐसे ही ऐसे ही झूठ बोलते हैं।
ਤਿੰਨ ਸਾਢੇ ਤਿੰਨ ਦਾ ਤਾਂ ਟਾਈਮ ਹੋ ਗਿਆ। ਦੇਖੋ ਜੀ, ਇਹ ਸਾਡਾ ਬੰਦਾ ਬੈਠਾ ਹੈ, ਇਹ ਕਹਿੰਦਾ ਮੀਂਹ ਰੁਕ ਨਹੀਂ ਰਿਹਾ ਹੈਗਾ, ਤਾਂ ਕਿਤੇ ਟਾਈਲਾਂ ਦਾ ਕੰਮ ਸ਼ੁਰੂ ਹੋਣਾ ਹੈ। ਇਹ ਤਾਂ ਰੱਬ ਦੇ ਰੰਗ ਐ, ਖਬਰਾਂ ਸਾਰੀ ਰਾਤ ਹੀ ਪਈ ਜਾਵੇ ਮੀਂਹ, ਇਹਦਾ ਕੋਈ ਉਹ ਨਹੀਂ ਹੈਗਾ। ਮੀਂਹ ਦੇ ਵਿੱਚ ਆਏ ਆ ਟਾਈਲਾਂ ਲਾਉਣ ਦਾ ਕੰਮ ਫਿਰ ਰਿਸਕਬਾਜ਼ੀ ਦਾ ਹੀ ਹੈ। ਜਿੰਨੀ ਕੁ ਲਾਉਂਗੇ ਉਨੀ ਕੁ ਫੇਸਮੈਂਟ ਖੁਰ ਜਾਣਾ ਹੈ। ਚਲੋ ਜੀ, ਹੁਣ ਥੋੜਾ ਜਿਹਾ ਮੀਂਹ ਰੁਕਿਆ ਏ, ਕਹਿੰਦੇ ਅਸੀਂ ਚਲੋ ਕੰਮ ਸ਼ੁਰੂ ਕਰਦੇ ਆਂ। ਉਹ ਤਾਂ ਕੱਟੀ ਹੋਈ ਹੈ ਸੁੱਚ ਤਾਂ।
ਉਸ ਕੱਟੀ ਹੋ ਰਹਿਣ ਦੇ ਜੇ। ਉਹ ਉੱਤੇ ਕਿਤੇ ਕਰੰਟ ਕਰੰਟ ਆਇਆ ਹੁੰਦਾ ਸਾਰਾ ਫੈਨ ਬਾਕਸ ਗਿੱਲੇ ਪਏ ਨੇ ਤੇ ਬੰਦੇ ਕੰਮ ਕਰਦੇ ਨੇ।
ਤੈਂ ਕੀ ਕਰਨਾ ਸੁੱਚ ਤੇ? ਹੈਂ?
ਹਜੇ ਰੁਕ ਜਾਣਾ।
ਤੈਂ ਸੁੱਚ ਤੇ ਕੀ ਕਰਾਉਣਾ ਹੈ? ਮੂੰਹ ਚ ਬੋਲ ਨਹੀਂ ਹੈਗਾ।